ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਸਰੋਵਰ ਦੀ ਸਾਫ ਸਫਾਈ ਲਈ ਬੀੜੀ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਅਕਸਰ ਹੀ ਕੱਟੇ ਹੋਏ ਡੋਰਾਂ ਪਤੰਗ ਪਾਵਨ ਸਰੋਵਰ ਦੇ ਅੰਦਰ ਆ ਕੇ ਡਿੱਗ ਜਾਂਦੇ ਨੇ ਤੇ ਇਸ ਦੇ ਨਾਲ ਪਾਵਨ ਸਰੋਵਰ ਦਾ ਵਾਤਾਵਰਨ ਪ੍ਰਦੂਸ਼ਣ ਹੁੰਦਾ ਹੈ ਇਸ ਲਈ ਰੋਜ਼ਾਨਾ ਹੀ ਪਾਵਨ ਸਰੋਵਰ ਦੇ ਅੰਦਰ ਸੇਵਾਦਾਰਾਂ ਵੱਲੋਂ ਬੀੜੀ ਰਾਹੀਂ ਸਰੋਵਰ ਦੀ ਸੇਵਾ ਕੀਤੀ ਜਾਂਦੀ ਹੈ ਕੈਨੇਡਾ ਦੇ ਇੱਕ ਸ਼ਰਧਾਲੂ ਪਾਈ ਗੁਰਜੀਤ ਸਿੰਘ ਜੀ ਦੇ ਪਰਿਵਾਰ ਵੱਲੋਂ ਸਚਕੰਡ ਸ਼੍ਰੀ ਹਰਮੰਦਰ ਸਾਹਿਬ ਦੇ ਸੋਵਰਦੀ ਸਾਫ ਸਫਾਈ ਲਈ ਇੱਕ ਸੁੰਦਰ ਬੇੜੀ ਤਿਆਰ ਕਰਵਾ ਕੇ ਸੇਵਾ ਕੀਤੀ ਗਈ ਹੈ ਇਸ ਬੇੜੀ ਤੇ ਸੁਨੈਰੀ ਕੰਮ ਕੀਤਾ ਗਿਆ ਹੈ ਗੁਰਮੁਖ ਪਰਿਵਾਰ ਨੇ ਸਚਕੰਡ ਸ਼੍ਰੀ ਹਰਮੰਦਰ ਸਾਹਿਬ ਪਹੁੰਚ ਕੇ ਪ੍ਰਬੰਧਕਾਂ ਨੂੰ ਇਹ ਬੇੜੀ ਪੇਂਟ ਕੀਤੀ ਹੈ ਮਹਾਰਾਜ ਨੇ ਕੋਈ ਭਾਵਨਾ ਬਣਾਈ ਬੱਚੇ ਦੀ ਇੱਥੇ ਆਏ ਮੱਥਾ ਟੇਕਣ ਤੇ ਬੱਚੇ ਦੀ ਭਾਵਨਾ ਬਣ ਗਈ ਕਿ ਮਾਤਾ ਜੀ ਆਪਾਂ ਇੱਥੇ ਬੇੜੀ ਚੜਾਉਣੀ ਹੈ ਸਾਲ ਡੇਢ ਸਾਲ ਤੋਂ ਭਾਵਨਾ ਦੇ ਨਾਲ ਲੱਗੇ ਰਹੇ ਲੱਗੇ ਰਹੇ ਲੱਗੇ ਰਹੇ ਹੁਣ ਮਹਾਰਾਜ ਨੇ ਏਸੀ ਕਿਰਪਾ ਕਰੀ ਹੈ ਸਿੰਘ ਸਾਹਿਬ ਭਾਈ ਸਾਹਿਬ ਕੇਵਲ ਸਿੰਘ ਜੀ ਜਿਹੜੇ ਕਿ ਬਹੁਤ ਪੁਰਾਣੇ ਇੱਕ ਵੀਰ ਕਹਦੇ ਹਾਂ ਮੇਰੇ ਤੋਂ ਉਮਰ ਛੋਟੇ ਹੈ ਬੱਚਾ ਕਹਦੇ ਹਾਂ ਪਰ ਹੈ ਮੇਰਾ ਕਲਗੀਆਂ ਵਾਲਾ ਇਹਨਾਂ ਦੇ ਨਾਲ ਬਹੁਤ ਸੇਵਾ ਮਹਾਰਾਜ ਨੇ ਨਵਾਈ ਹੈ ਤੇ ਅੱਜ ਤੁਸੀਂ ਸਾਰਿਆਂ ਦੀ ਕਿਰਪਾ ਇਹਨਾਂ ਦੀ ਕਿਰਪਾ ਗੁਰੂ ਆਮਦਾਸ ਦੀ ਕਿਰਪਾ ਸਦਕਾ ਇਹ ਬੇੜੀ ਮਹਾਰਾਜ ਨੇ ਆਪਣੇ ਇਸ ਸਥਾਨ ਤੇ ਪਰਵਾਨ ਕਰ ਲਈਏ ਸਾਰੀ ਸਿੱਖ ਸੰਗਤ ਨੂੰ ਵਧਾਈ ਆ ਸਾਰ ਗੁਰੂ ਰਾਮਦਾਸ ਨੂੰ ਵਧਾਈ ਜਿੰਨੇ ਵੀ ਇਥੋਂ ਦੇ ਸਾਰੇ ਸੇਵਾਦਾਰ ਜਥੇਦਾਰ ਸਾਹਿਬ ਤੋਂ ਲੈ ਕੇ ਜਿੰਨੇ ਵੀ ਸੇਵਾਦਾਰ ਛੋਟੇ ਤੋਂ ਲੈ ਕੇ ਵੱਡੇ ਤੱਕ ਮਲਾਹ ਤੱਕ ਜਿਹੜਾ ਬੇੜੀ ਨੂੰ ਲੈ ਕੇ ਗਿਆ ਇਸ ਸਰ ਮੰਦਰ ਸਾਹਿਬ ਇਸ ਸੋਹਣੇ ਸਰੋਵਰ ਦੇ ਵਿੱਚ ਉਹਨੂੰ ਵੀ ਵਧਾਈ ਤੇ ਤੁਹਾਡੇ ਪੈਰਾਂ ਪਿੱਛੇ ਸਾਨੂੰ ਵੀ ਸਾਰਿਆਂ ਨੂੰ ਵਧਾਈਆਂ ਵਾਹਿਗੁਰੂ ਜੀ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ RAMDAS ਸਰੋਵਰ ਨਾਤੇ ਸਉਤਰੇ ਪਾਵਕ ਮਾਤੇ RAMDAS ਸਰੋਵਰ ਨੀਕਾ ਜੋ ਨਾਵਸੋ ਖੁੱਲ੍ਹ ਦਰਾਵਾ ਆਧਾਰ ਹੋ ਹੈ ਜੀ ਕਾ ਜੇ ਮਹਾਬਾਕ ਅਨਸਾਰ ਤਨਤਨ ਸਾਹਿਬ ਸ੍ਰੀ ਗੁਰੂ RAMDAS ਓਡੀ ਸਤਾਨ ਪਾਸ਼ਾ ਜੀ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਸਰੋਵਰ ਵਾਸਤੇ ਦਰਕਰ ਦੇ ਸੇਵਕ ਭਾਈ ਗੁਰਜੀਤ ਸਿੰਘ ਜੀ ਜੋ ਅੱਜ ਕੱਲ ਕੈਨੇਡਾ ਵਿਖੇ ਰਹਿ ਰਹੇ ਨੇ ਓਹ ਕੋਈ ਸਮਾਂ ਪਹਿਲਾਂ ਦਰਸ਼ਨ ਕਰਨ ਵਾਸਤੇ ਇੱਥੇ ਆਏ ਸਨ ਜਿਸ ਤਰ੍ਹਾਂ ਬੀਬੀ ਜੀ ਨੇ ਦੱਸਿਆਗਾ ਉਹਨਾਂ ਦੇ ਮਨ ਦਾ ਫੁਰਨਾ ਬਣਿਆ ਕਿਉਂਕਿ ਹਰ ਇੱਕ ਗੁਰਸਿੱਖ ਦੀ ਇੱਛਾ ਹੁੰਦੀ ਆ ਵੀ ਮੇਰੇ ਗੁਰੂ ਦੇ ਵਾਸਤੇ ਸੋਹਣੀ ਤੋਂ ਸੋਹਣੀ ਚੀਜ਼ ਭੇਟ ਕੀਤੀ ਜਾਵੇ ਉਸੇ ਤਹਿਤੀ ਭਾਈ ਸਾਹਿਬ ਜੀ ਨੇ ਇਹਨਾਂ ਦਾ ਮਨ ਦਾ ਫੁਰਨਾ ਸੀ ਗੁਰੂ ਨਾਮਦਾਸ ਨੇ ਬਖਸ਼ਿਸ਼ ਕੀਤਾ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਤੇ ਸਕਾਰਜੋਗ ਮਾਨਯੋਗ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ ਐਡੀਸ਼ਨਲ ਹੱਟ ਗ੍ਰਾਂਥੀ ਜਿਨ੍ਹਾਂ ਦੇ ਸਹਿਯੋਗ ਸਦਕਾ ਅਤੇ ਬਹੁਤ ਹੀ ਸਕਾਰਜੋਗ ਮਾਨਯੋਗ ਹਸਤੀ ਐਡਵੋਕੇਟ ਸਰਦਾਰ ਹਜਿੰਦਰ ਸਿੰਘ ਜੀ ਧਾਮੀ ਸਾਹਿਬ ਉਹਨਾਂ ਦੀ ਪ੍ਰੇਰਣਾ ਸਦਕਾ ਇਹ ਸਾਰਾ ਕਾਰਜ ਗੁਰੂ ਨੇ ਆਪ ਸੇਵਾ ਲਈ ਆਪਣੇ ਸਿੱਖਾਂ ਤੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਸਕਾਰਜੋਗ ਮੰਜੀ ਸਰਦਾਰ ਭਗਵੰਤ ਸਿੰਘ ਜੀ ਢੰਗੇੜਾ ਜਿਨ੍ਹਾਂ ਦੀ ਰਹਿਣ ਮਹਿ ਲਈ ਸਾਰੀ ਸੇਵਾ ਸੰਪੂਰਨ ਹੋਈ ਆ ਸਾਰੀਆਂ ਸੰਗਤਾਂ ਦਾ ਅਤੇ ਸਕਾਰਜੋਗ ਜੀਬੀ ਮਲਕੀਤ ਕੌਰ ਜੀ ਖਾਲਸਾ ਜੋ ਧਰਮ ਪ੍ਰਚਾਰ ਦੀ ਸੇਵਾ ਕਰਦੇ ਆ ਸੰਗਤਾਂ ਨੂੰ ਅਮਰ ਸ਼ਕਾਉਣ ਦੀ ਨਾਲ ਸੰਗਤਾਂ ਨੂੰ ਸੇਵਾ ਸਮਰਦੇ ਨਾਲ ਜੋੜਦੇ ਆ ਗੁਰੂ ਦੇ ਨਾਲ ਜੋੜਦੇ ਆ ਇਹਨਾਂ ਦੀ ਬਹੁਤ ਵੱਡੀਆਂ ਸਵਾਮਾਂ ਨੇ ਇਸੇ ਤਰ੍ਹਾਂ ਭਾਈ ਗੁਰਜੀਤ ਸਿੰਘ ਦੇ ਸੀਸ ਤੇ ਮੇਰ ਪ੍ਰਾਤ ਗੁਰੂ ਰਾਮਦਾਸ ਰਾਕੇ ਸੇਵਾ ਲੈਂਦੇ ਰਹਿਣ ਚੜ੍ਹਦੀ ਕਲਾ ਬਖਸ਼ਿਸ਼ ਕਰਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪੁੱਲਾਂ ਦੀ ਮਾਫੀ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਪੇੜੀ ਪਿਛਲੇ 2 ਸਾਲ ਤੋਂ ਤਿਆਰ ਹੋ ਰਹੀ ਹੈ ਜੀ ਇਹਨੂੰ ਗੁਰਸਿੱਖ ਪਰਿਵਾਰ ਆ ਜਿਹਨੇ ਤਿਆਰ ਕੀਤਾ ਏ ਇਹਦਾ ਡਿਜ਼ਾਈਨ ਵੀ ਗੁਰਸਿੱਖ ਪਰਿਵਾਰ ਨੇ ਬਣਾਇਆ ਸੀਗਾ ਇਹਦਾ ਪਿੱਤਲ ਵੀ ਗੁਰਸਿੱਖ ਪਰਿਵਾਰ ਤੋਂ ਆਇਆ ਸੀਗਾ ਜੀ ਤੇ ਅਮਰਸਰ ਸ਼ਹਿਰ ਦੇ ਵਿੱਚ ਹੀ ਤਿਆਰ ਹੋਈ ਆ ਤੇ ਸਿੰਘ ਸਾਹਿਬ ਦੀ ਮਨਜ਼ੂਰੀ ਦੇ ਨਾਲ ਸਾਰਾ ਕੁਝ ਹੋਇਆ ਸਿੰਘ ਸਾਹਿਬ ਨੇ ਆਪ ਡਿਜ਼ਾਈਨ ਇਹਦਾ ਸਾਰਾ ਕੁਝ ਆਪ ਚੈੱਕ ਕੀਤਾ ਸੀਗਾ। ਯਾਨੀ ਰਗਵੀਰ ਸਿੰਘ ਹੁਣਾ ਨੇ ਤੇ ਕੇਵਲ ਸਿੰਘ ਹੁਣਾ ਦੇ ਸਹਿਯੋਗ ਨਾਲ ਇਹ ਸਾਰਾ ਕੰਮ ਸਿਰੇ ਚੜਿਆ ਜੀ। ਆਪਣੇ ਸਗੇੜਾ ਸਾਹਿਬ ਜਿਹੜੇ ਮੈਨੇਜਰ ਸਾਹਿਬ ਆ ਉਹਨਾਂ ਨੇ ਰਾਤ ਸਾਡੀ ਬਹੁਤ ਮਦਦ ਕੀਤੀ ਇੱਥੇ ਇਹਨੂੰ ਲਿਆਉਣ ਦੀ। ਤੇ ਬਾਕੀ ਸਾਰੀ ਸ਼ਰੋਪਨੀ ਕਮੇਟੀ ਦੀ ਬਹੁਤ-ਬਹੁਤ ਧੰਨਵਾਦੀਆਂ ਅਸੀਂ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ। ਵੇੜੀ ਚੜਾਉਂਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।